ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੇ, ਕਰੀਏ ਪਰਮੇਸ਼ਰ ਨਾਲ ਚਾਰ ਕੁ ਗੱਲਾਂ ਬਾਤਾਂ, ਮਨ ਜਿਹਾ ਕਰਦਾ ਹੈ। ਕੱਲ੍ਹ ਵੀ ਇੱਕ ਵੀਡੀਓ ਬਣਾ ਕੇ ਕੁਝ ਸ਼ਬਦ ਪੜ੍ਹੇ ਸੀ ਗੁਰਬਾਣੀ ਦੇ ਅਰਥਾਂ ਸਮੇਤ। ਚਲੋ 10-12 ਬੰਦਿਆਂ ਨੇ, ਸ਼ਾਇਦ 15 ਹੋ ਗਏ, ਸਹਿਯੋਗ ਦਿੱਤਾ, ਬਹੁਤ ਹੈ। ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਥੋੜ੍ਹੇ ਹੀ ਲੋਕ ਨੇ, ਹੋਰ ਇਹਨੂੰ ਲੱਖਾਂ 'ਚ ਥੋੜ੍ਹਾ ਕਿਸੇ ਨੇ ਪੜ੍ਹਨਾ ਸੁਣਨਾ ਵਿਚਾਰਨਾ ਹੁੰਦਾ ਹੈ। ਐਨੇ ਜੋਗੇ ਅਸੀਂ ਹੁੰਦੇ ਤੇ ਸਾਡੀ ਕੌਮ ਸੰਸਾਰ ਦੇ ਵਿੱਚ ਅੱਜ ਸੁਪਰੀਮ ਦਰਜੇ ਤੇ ਹੁੰਦੀ ਜਿਹੜੀ। ਚਲੋ, ਸਤਿਨਾਮ ਵਾਹਿਗੁਰੂ ਜੀ। ਗੁਰੂ ਸਾਹਿਬ ਕਹਿੰਦੇ, ਜਿਸ ਪ੍ਰਤੀਤ ਨ ਆਵਈ ਭਾਈ, ਸੋ ਜੀਅੜਾ ਜਲ ਜਾਉ। ਪ੍ਰਤੀਤ ਮਤਲਬ ਇਤਬਾਰ, ਵਿਸ਼ਵਾਸ। ਜਿਹੜੇ ਮਨੁੱਖ ਨੂੰ ਗੁਰੂ ਸਾਹਿਬ ਕਹਿੰਦੇ ਵਿਸ਼ਵਾਸ ਨਹੀਂ, ਪ੍ਰਤੀਤ ਹੀ ਨਹੀਂ ਬੱਝਦਾ, ਸੋ ਜੀਅੜਾ ਜਲ ਜਾਉ। ਤੇ ਉਹ ਤਾਂ ਹਰ ਵੇਲੇ ਜਲਦਾ ਰਹਿੰਦਾ ਵਿਕਾਰਾਂ ਦੇ ਵਿੱਚ, ਵਿਕਾਰਾਂ ਦੀ ਅਗਨੀ ਦੇ ਵਿੱਚ, ਔਗਣਾਂ ਦੇ ਵਿੱਚ ਭਰਪੂਰ ਰਹਿੰਦਾ ਹੈ। ਵਿਕਾਰਾਂ ਦੀ ਅੱਗ ਵਿੱਚ ਸੜਨ ਨੂੰ, ਜਲਨ ਨੂੰ ਹੀ ਜਲਣਾ ਕਿਹਾ, ਹੋਰ ਕੋਈ ਸਰੀਰ ਤਾਂ ਇੱਕੋ ਦਿਨ ਜਲਦਾ ਜਦੋਂ ਸਤਿਨਾਮ ਵਾਹਿਗੁਰੂ ਹੋ ਜਾਂਦੀ ਹੈ। ਜਿਸ ਪ੍ਰਤੀਤ ਨ ਆਵੈ ਭਾਈ, ਸੋ ਜੀਅੜਾ ਜਲ ਜਾਉ। ਜਿਸ ਮਨੁੱਖ ਨੂੰ ਗੁਰੂ ਉਤੇ ਇਤਬਾਰ ਨਹੀਂ ਬੱਝਦਾ, ਉਸ ਦੀ ਨਿਭਾਗੀ ਜਿੰਦ ਵਿਕਾਰਾਂ ਵਿੱਚ ਸੜ ਜਾਂਦੀ ਹੈ, ਆਤਮਕ ਮੌਤ ਸਹੇੜ ਲੈਂਦੀ। ਆਤਮਕ ਮੌਤ ਸਹੇੜਨ ਨੂੰ ਹੀ ਜਲਣਾ ਕਿਹਾ ਹੈ। ਤੇ ਆਤਮਿਕ ਸ਼ਾਂਤੀ ਵਾਲਾ ਸ਼ਾਇਦ ਕੋਈ ਵਿਰਲਾ ਹੀ ਹੋਵੇਗਾ, ਜਿਹੜਾ ਗੁਰੂ ਦੀ ਬਾਣੀ ਨਾਲ, ਗੁਰੂ ਦੇ ਉਪਦੇਸ਼ ਨਾਲ ਜੁੜ ਕੇ ਜਿਹਦਾ ਮਨਵਾ ਸ਼ੀਤਲ ਹੋਇਆ ਹੋਵੇਗਾ, ਨਹੀਂ ਤੇ ਵਿਕਾਰਾਂ ਦੇ ਵਿੱਚ ਹੀ ਜਲਣ ਵਾਲੀ ਹੈ ਦੁਨੀਆ ਸਾਰੀ। ਤੇ ਵਿਕਾਰਾਂ ਵਿੱਚ ਕੌਣ ਨਹੀਂ ਜਲਦੇ? ਆਤਮਿਕ ਸੁੱਖ, ਆਤਮਿਕ ਆਰਾਮ, ਮਨ ਨੂੰ ਸ਼ਾਂਤੀ ਕਿਹਨਾਂ ਨੂੰ ਮਿਲਦੀ ਹੈ? ਸਾਸ ਗਰਾਸ ਨਾ ਵਿਸਰੈ ਭਾਈ।
ਪੇਖੋ ਸਦਾ ਹਜੂਰ, ਸਾਸ ਗਰਾਸ ਹਰ ਵੇਲੇ ਜਿਨ੍ਹਾਂ ਨੂੰ ਵਿਸਰਦਾ ਨਹੀਂ ਪ੍ਰਮਾਤਮਾ, ਪੇਖੋ ਸਦਾ ਹਜੂਰ, ਤੇ ਹਰ ਵੇਲੇ ਪ੍ਰਮਾਤਮਾ ਨੂੰ ਆਪਦੇ ਅੰਗ ਸੰਗ ਵੇਖਦੇ, ਆਪਦੇ ਵਿੱਚ ਵੇਖਦੇ ਆ। ਮਨੁਆ ਆਪਦੇ ਵਿੱਚ ਵੇਖਦਾ ਪਰਮਾਤਮਾ ਨੂੰ, ਉਹ ਜੀਅੜਾ ਜਲਦਾ ਨਹੀਂ, ਉਹ ਆਤਮਿਕ ਸੁੱਖ ਵਿੱਚ, ਆਤਮਿਕ ਆਰਾਮ ਵਿੱਚ ਰਹਿੰਦਾ ਸਦਾ, ਸਦਾ ਸੁਖੀ ਰਹਿੰਦਾ, ਸਦਾ ਖੁਸ਼ ਰਹਿੰਦਾ। ਪਰ ਘੱਟ ਨੇ ਇਹੋ ਜਿਹੇ। ਅਸੀਂ ਪਰਮਾਤਮਾ ਨੂੰ ਸਲਾਹੁਣ ਦੀ ਬਜਾਏ ਅਸੀਂ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਵਸਤੂਆਂ ਨੂੰ ਸਲਾਹੁੰਦੇ ਹਾਂ। ਚਲੋ ਮਾਇਆ ਨੂੰ ਤਾਂ ਸਲਾਹੁੰਦੇ ਆ, ਅਸੀਂ ਉਹਦੇ ਬਣਾਏ ਹੋਏ ਲੋਕਾਂ ਨੂੰ ਸਾਧੂ ਸੰਤ ਬਣਾ ਕੇ, ਗੁਰੂ ਬਣਾ ਕੇ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ। ਚਲੋ ਜਿਉਂਦੇ ਦੀ ਤਾਂ ਕਰਦੇ ਹਾਂ, ਉਹਨਾਂ ਦੇ ਮਰਨ ਤੋਂ ਬਾਅਦ ਵੀ ਉਹਨਾਂ ਦੇ ਕਈ ਅਸਤਰ ਵਸਤਰ ਰੱਖੀ ਫਿਰਦੇ ਆ, ਉਹਨਾਂ ਦੀ ਪ੍ਰਸ਼ੰਸਾ ਕਰੀ ਜਾਂਦੇ ਹਾਂ। ਸਾਨੂੰ ਇਹ ਨਹੀਂ ਪਤਾ ਇਹਨੂੰ ਪੈਦਾ ਕਿਹਨੇ ਕੀਤਾ ਸੀ ਤੇ ਕਿਹਨੇ ਇਹਨੂੰ ਖਤਮ ਕੀਤਾ ਤੇ ਕੌਣ ਇਹਨੂੰ ਚਲਾ ਰਿਹਾ ਸੀ, ਉਹਦਾ ਨਹੀਂ ਪਤਾ ਸਾਨੂੰ। ਕਿਉਂਕਿ ਦੂਜੀ ਪਾਤਸ਼ਾਹੀ ਕਹਿੰਦੇ ਨੇ, ਮਹੱਲਾ ਦੂਜਾ, ਕੀਤਾ ਕਿਆ ਸਾਲਾਹੀਐ, ਕਰੇ ਸੋਏ ਸਾਲਾਹੇ। ਕੀਤਾ, ਜਿਹੜਾ ਪ੍ਰਮਾਤਮਾ ਵੱਲੋਂ ਕੀਤਾ ਹੋਇਆ, ਪੈਦਾ ਕੀਤਾ ਹੋਇਆ, ਕਹਿੰਦਾ ਉਹਦੀ ਕਾਹਦੀ ਪ੍ਰਸ਼ੰਸਾ ਕਰਨੀ ਹੈ, ਉਹਦੀ ਕਾਹਦੀ ਸ਼ਲਾਘਾ ਕਰਨੀ ਹੈ। ਆਂਦਾ ਕਰੇ ਸੋਏ ਸਾਲਾਹੇ, ਜਿਹੜਾ ਕਰ ਰਿਹਾ ਹੈ, ਜਿਹੜਾ ਬਣਾ ਰਿਹਾ ਹੈ, ਢਾਹ ਰਿਹਾ ਹੈ, ਚਲਾ ਰਿਹਾ ਹੈ, ਉਹਦੀ ਪ੍ਰਸ਼ੰਸਾ ਕਰ, ਉਹਦੇ ਨਾਲ ਜੁੜ, ਸੱਚੇ ਪਾਤਸ਼ਾਹ ਕਹਿੰਦੇ। ਕਿਉਂਕਿ ਨਾਨਕ ਇੱਕ ਹੀ ਬਾਹਰਾ, ਦੂਜਾ ਦਾਤਾ ਨਾਹਿ। ਉਸ ਇੱਕ ਪਰਮਾਤਮਾ ਤੋਂ ਬਿਨਾਂ, ਉਸ ਇੱਕ ਵਾਹਿਗੁਰੂ ਤੋਂ ਬਿਨਾਂ, ਅੱਲਾਹ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ, ਦੂਜਾ ਕੋਈ ਦਾਤਾ ਨਹੀਂ। ਤੇ ਅਸੀਂ ਤਾਂ ਕਈ ਦਾਤੇ ਬਣਾ ਲਏ, ਲੱਖਾਂ ਬਣਾ ਲਏ। ਹੁਣ ਤਾਂ ਕਈਆਂ ਦੇ ਇਸ਼ਤਿਹਾਰ ਲੱਗੇ ਹੁੰਦੇ ਆ ਕੰਧਾਂ ਦੇ ਉੱਤੇ, ਸੰਤ ਬਾਬਾ, ਚਲੋ ਨਾਂ ਕੀ ਲੈਣਾ, 108 ਹਜ਼ੂਰ ਸਾਹਿਬ ਵਾਲੇ ਜਾਂ ਫਲਾਣੇ ਵਾਲੇ ਜਾਂ ਢਿਮਕਾਣੇ ਵਾਲੇ, ਕਈ ਬਾਬੇ ਬਣੇ ਫਿਰਦੇ। ਚਲੋ ਬਾਬੇ ਹੋਣਗੇ ਜੇਕਰ ਗੁਰੂ ਨੇ ਮੱਤ ਉਹਨਾਂ ਨੂੰ ਦਿੱਤੀ, ਜੇਕਰ ਉਸ ਦੀ ਮੱਤ ਤੇ ਚੱਲਦੇ ਆ ਤੇ ਸ਼ਾਇਦ ਬਾਬੇ ਹੋਣਗੇ, ਨਹੀਂ ਤੇ ਬਾਬਾ ਤਾਂ ਇੱਕੋ ਹੀ ਹੈ, ਕਰਤਾ ਪੁਰਖ। ਤੇ ਉਹਦੀ ਪ੍ਰਸ਼ੰਸਾ ਕਰ। ਗੁਰੂ ਸਾਹਿਬ ਕਹਿੰਦੇ, ਕਰਤਾ ਸੋ ਸਾਲਾਹੀਐ, ਜਿਨ ਕੀਤਾ ਆਕਾਰ। ਆਕਾਰ ਜੋ ਸ੍ਰਿਸ਼ਟੀ ਦਾ ਆਕਾਰ ਹੈ, ਜੋ ਦਿਸਦਾ, ਜੋ ਨਜ਼ਰ ਆਉਂਦਾ ਸਾਰਾ ਆਕਾਰ, ਤੇਰਾ ਸਰੀਰ, ਤੇਰਾ ਆਪਣਾ ਸਰੀਰ ਜਿਹਨੇ ਪੈਦਾ ਕੀਤਾ, ਕਹਿੰਦਾ ਉਹਨੂੰ ਸਾਲਾਹ, ਉਹਨੂੰ ਚੇਤੇ ਵਿੱਚ ਰੱਖ, ਉਹਨੂੰ ਮਨ ਦੇ ਵਿੱਚ ਰੱਖ।
ਉਹਨੂੰ ਯਾਦ ਕਰ ਹਰ ਵੇਲੇ, ਉਸ ਅੱਲਾ ਨੂੰ, ਉਸ ਕਰਤਾ ਪੁਰਖ, ਉਸ ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ ਯਾਦ ਕਰ ਹਰ ਵੇਲੇ। ਕਰਤਾ ਸੋ ਸਾਲਾਹੀਐ ਜਿਨ ਕੀਤਾ ਆਕਾਰ। ਜਿਸ ਕਰਤਾਰ ਨੇ ਇਹ ਸਾਰਾ ਜਗਤ ਬਣਾਇਆ ਹੈ, ਉਸ ਦੀ ਵਡਿਆਈ ਕਰ। ਤੇ ਅਸੀਂ ਉਸ ਦੇ ਬਣਾਏ ਹੋਏ ਦੀ ਵਡਿਆਈ ਕਰਦੇ ਹਾਂ, ਜਿਸ ਨੇ ਬਣਾਇਆ ਉਹਦੀ ਨਹੀਂ ਕਰਦੇ। ਤਾਂ ਹੋਰ ਹੀ ਕਹਾਣੀਆਂ ਸੁਣਾਉਂਦੇ ਫਿਰਦੇ ਰਹਿੰਦੇ ਹਾਂ। ਦਾਤਾ ਸੋ ਸਾਲਾਹੀਐ ਜਿ ਸਭ ਸੈ ਦੇ ਆਧਾਰ। ਉਸ ਦਾਤੇ ਦੀ, ਉਸ ਵਾਹਿਗੁਰੂ ਦੀ, ਪਰਮਾਤਮਾ ਦੀ ਉਸਤਤ ਕਰ, ਜਿਹਨੇ ਤੈਨੂੰ ਆਸਰਾ ਦਿੱਤਾ ਹੈ, ਥੰਮੀ ਦਿੱਤੀ ਹੈ ਤੇਰੇ ਸਰੀਰ ਨੂੰ, ਤੇਰੇ ਸਰੀਰ ਦੇ ਵਿੱਚ ਬਹਿ ਕੇ ਤੇਰੇ ਸਰੀਰ ਨੂੰ ਚਲਾ ਰਿਹਾ ਹੈ, ਇਸ ਜਗਤ ਨੂੰ ਚਲਾ ਰਿਹਾ, ਇਸ ਜਗਤ ਦੇ ਵਿੱਚ ਬਹਿ ਕੇ। ਜਗਤ ਦੀ ਪ੍ਰਸ਼ੰਸਾ ਨਾ ਕਰ, ਜਗਤ ਨੂੰ ਬਣਾਉਣ ਵਾਲੇ ਦੀ, ਜਗਤ ਨੂੰ ਚਲਾਉਣ ਵਾਲੇ ਦੀ ਪ੍ਰਸ਼ੰਸਾ ਕਰ। ਤੇ ਕਰਤਾ ਪੁਰਖ ਹੀ ਉਸ ਦੇ ਸਾਰੇ ਰੂਪ, ਜਿਹੜਾ ਕੁਝ ਦਿਸਦਾ ਨਜ਼ਰ ਆਉਂਦਾ, ਜਿਹੜਾ ਕੁਝ ਅਸਥੂਲ ਰੂਪ ਵਿੱਚ, ਉਹ ਵੀ ਪਰਮਾਤਮਾ ਆਪ ਹੈ। ਪਰ ਗੁਰਬਾਣੀ ਦੇ ਵਿੱਚ ਦੱਸਿਆ ਕਿ ਜਿਸ ਪਰਮਾਤਮਾ ਨੇ ਪੈਦਾ ਕੀਤਾ ਹੈ, ਉਹ ਤੇਰੇ ਮਨ ਦੇ ਵਿੱਚ ਹੈ, ਉਸ ਦੀ ਪ੍ਰਸ਼ੰਸਾ ਕਰ, ਉਸ ਨੂੰ ਚੇਤੇ ਕਰ। ਤੇ ਪਰਮਾਤਮਾ ਤਾਂ ਹਰੇਕ ਰੂਪ ਵਿੱਚ ਹੈ, ਜੋ ਨਜ਼ਰ ਆਉਂਦਾ ਉਹ ਵੀ ਪਰਮਾਤਮਾ, ਜੋ ਨਹੀਂ ਨਜ਼ਰ ਆਉਂਦਾ ਉਹ ਵੀ ਪਰਮਾਤਮਾ ਹੈ। ਪਰ ਕੀਤੇ ਨੂੰ ਨਾ ਸਲਾਹ, ਕਰਨ ਵਾਲੇ ਨੂੰ ਸਲਾਹ। ਸੂਖਮ ਅਸਥੂਲ ਸਗਲ ਭਗਵਾਨ। ਸੂਖਮ ਰੂਪ ਜਿਹੜਾ ਨਜ਼ਰ ਨਹੀਂ ਆਉਂਦਾ, ਅਸਥੂਲ ਜਿਹੜਾ ਕੋਈ ਸਾਰਾ ਕੁਝ ਦਿਸਦਾ ਹੈ। ਗੁਰੂ ਸਾਹਿਬ ਕਹਿੰਦੇ ਸਾਰਾ ਕੁਝ ਪਰਮਾਤਮਾ ਹੀ ਹੈ, ਪਰ ਅਸੀਂ ਜੋ ਨਜ਼ਰ ਆਉਂਦਾ ਉਹਨੂੰ ਕੁਛ ਆਪਦੇ ਲਾਲਚ ਵਾਸਤੇ, ਆਪਦੇ ਸਵਾਰਥ ਵਾਸਤੇ, ਆਪਦੇ ਮਤਲਬ ਵਾਸਤੇ ਸਲਾਹੁੰਦੇ ਹਾਂ। ਪਰਮਾਤਮਾ ਦੇ ਕੀਤੇ ਹੋਏ ਕਰਕੇ ਨਹੀਂ ਸਲਾਹੁੰਦੇ ਕਿ ਸੱਚੇ ਪਾਤਸ਼ਾਹ ਨੇ ਕਿੱਡਾ ਵੱਡਾ ਜਗਤ ਬਣਾ ਦਿੱਤਾ ਹੈ, ਇਸ ਵਾਸਤੇ ਨਹੀਂ। ਜਗਤ ਦੀ ਰਚਨਾ ਵਾਸਤੇ ਪਰਮਾਤਮਾ ਨੂੰ ਨਹੀਂ ਸਲਾਹੁੰਦੇ, ਉਹਦੇ ਬਣਾਏ ਹੋਏ ਨੂੰ ਨਹੀਂ ਸਲਾਹੁੰਦੇ। ਅਸੀਂ ਤਾਂ ਆਪਦੇ ਮਤਲਬ ਵਾਸਤੇ ਮਤਲਬ ਪ੍ਰਸਤ ਹਾਂ ਅਸੀਂ। ਸੂਖਮ ਅਸਥੂਲ ਸਗਲ ਭਗਵਾਨ, ਸਗਲ ਸਾਰਾ ਹੀ, ਅਣਦਿਸਦੇ ਤੇ ਦਿਸਦੇ ਸਾਰੇ ਹੀ ਜਗਤ ਵਿੱਚ ਭਗਵਾਨ ਪਰਮਾਤਮਾ ਮੌਜੂਦ ਹੈ। ਜਿਹੜਾ ਕੁਝ ਦਿਸਦਾ ਉਹਨੂੰ ਬਣਾਇਆ ਪਰਮਾਤਮਾ ਨੇ ਤੇ ਉਹਨੂੰ ਇੱਕ ਦਿਨ ਉਹਨੇ ਢਾਹ ਦੇਣਾ ਹੈ। ਜੋ ਦੀਸੈ ਸੋ ਸਗਲ ਵਿਨਾਸ਼ੈ। ਬੇਸ਼ੱਕ ਜੋ ਦੀਸੈ ਸੋ ਤੇਰਾ ਰੂਪ, ਪਰਮਾਤਮਾ ਦਾ ਰੂਪ ਹੈ, ਖੁਦ ਪਰਮਾਤਮਾ ਇਸ ਨੂੰ ਜਿਹੜਾ ਚਲਾ ਰਿਹਾ ਉਹ ਹੈ। ਨਾਨਕ ਗੁਰਮੁਖ ਪਾਰ, ਨਾਨਕ ਗੁਰਮੁਖ ਬ੍ਰਹਮ ਪਛਾਨ। ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ, ਉਹ ਪਰਮਾਤਮਾ ਨੂੰ ਸਭ ਥਾਂ ਤੇ ਪਛਾਣ ਲੈਂਦਾ ਹੈ। ਗੁਰੂ ਦੇ ਉਪਦੇਸ਼ ਤੇ ਜਿਹੜਾ ਚੱਲਦਾ ਹੈ, ਗੁਰੂ ਦੀ ਸਿੱਖਿਆ ਤੇ ਚੱਲਦਾ ਹੈ, ਗੁਰੂ ਦੀ ਮੱਤ ਤੇ ਚੱਲਦਾ ਹੈ, ਗੁਰਬਾਣੀ ਤੇ ਚੱਲਦਾ ਹੈ, ਉਹਨੂੰ ਹਰ ਇੱਕ ਥਾਂ ਤੇ ਪਰਮਾਤਮਾ ਦਿਸਦਾ, ਦੂਜੇ ਨੂੰ ਨਹੀਂ। ਦੂਜੇ ਨੂੰ ਤਾਂ ਦੂਜਾ ਹੀ ਦਿਸਦਾ, ਕਿਉਂਕਿ ਦੁਬਿਧਾ ਦੇ ਕਾਰਨ, ਭਰਮ ਦੇ ਕਾਰਨ ਸਾਨੂੰ ਤਾਂ ਮੇਰ ਤੇਰੀ ਦਿਸਦੀ ਹੈ, ਹੋਰ ਕੁਛ ਨਹੀਂ ਦਿਸਦਾ। ਤੇ ਇਹ ਵੀ ਸਾਰਾ ਕੁਛ ਪਰਮਾਤਮਾ ਆਪ ਹੀ ਤੇ ਆਪ ਹੀ ਬਣਾਇਆ। ਜਲ ਥਲ ਬਨ ਪਰਬਤ ਪਾਤਾਲ, ਜਲ ਵਿੱਚ ਵੀ, ਥਲ ਧਰਤੀ ਵਿੱਚ ਵੀ, ਬਨ ਜੰਗਲਾਂ ਵਿੱਚ ਵੀ, ਪਰਬਤ ਪਹਾੜਾਂ ਵਿੱਚ ਵੀ, ਪਤਾਲ ਵਿੱਚ ਵੀ, ਪਰਮੇਸ਼ਰ ਤਹ ਬਸੈ ਦਇਆਲ। ਪਰਮਾਤਮਾ ਹੀ ਵਸਦਾ ਹਰੇਕ ਚੀਜ਼ ਦੇ ਵਿੱਚ, ਜਲ ਵਿੱਚ ਵੀ, ਥਲ ਵਿੱਚ ਵੀ, ਬਨ ਵਿੱਚ ਵੀ, ਪਰਬਤ ਵਿੱਚ ਵੀ, ਪਾਤਾਲ ਵਿੱਚ ਵੀ। ਪਰਮੇਸ਼ਰ ਤਹ ਬਸੈ ਦਇਆਲ। ਉਹ ਦਿਆਲੂ ਪੁਰਖ ਰੋਮ ਰੋਮ ਵਿੱਚ ਹੈ, ਕਣ ਕਣ ਵਿੱਚ ਹੈ। ਪਰ ਗੁਰੂ ਸਾਹਿਬ ਕਹਿੰਦੇ ਜਿਹੜਾ ਤੇਰੇ ਅੰਦਰ ਬੋਲਦਾ, ਵੇਖਦਾ, ਸੁਣਦਾ, ਤੂੰ ਉਹਦੇ ਨਾਲ ਪ੍ਰੇਮ ਕਰ, ਉਹਦਾ ਸਿਮਰਨ ਕਰ। ਤੇ ਸਿਮਰਨ ਕਰਨਾ ਕਿਵੇਂ? ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਅੱਖਾਂ ਮੀਟ ਕੇ, ਚੌਂਕੜੀ ਮਾਰ ਕੇ ਜਾਂ ਪਾਣੀ ਕੋਲੇ ਰੱਖ ਕੇ ਨਹੀਂ, ਪਖੰਡ ਹੈ। ਹੱਕ ਸੱਚ ਦੀ ਮਿਹਨਤ ਕਰਦਿਆਂ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖਣਾ, ਉਹ ਹੈ ਪਰਮਾਤਮਾ ਦਾ ਸਿਮਰਨ ਤੇ ਉਹ ਹੈ ਪਰਮਾਤਮਾ ਦਾ ਕੀਰਤਨ। ਕਿਉਂਕਿ ਇਹੋ ਜਿਹੀ ਕੋਈ ਥਾਂ ਨਹੀਂ ਜਿੱਥੇ ਪਰਮਾਤਮਾ ਮੌਜੂਦ ਨਹੀਂ। ਤੇ ਆਪ ਹੀ ਆਪਣੇ ਆਪ ਨੂੰ ਪਰਮਾਤਮਾ ਨੇ ਯਾਦ ਕਰਨਾ ਤੇ ਆਪਣੇ ਆਪ ਨੂੰ ਹੀ ਯਾਦ ਕਰਨਾ, ਸਾਰਾ ਕੁਛ ਆਪ ਹੀ ਹੈ। ਦਸੇ ਦਿਸ਼ਾ ਰਵਿਆ ਪ੍ਰਭ ਏਕ, ਦਸੈ ਦਿਸ਼ਾ, ਸਾਰੀਆਂ ਦਿਸ਼ਾਵਾਂ ਵਿੱਚ ਹਰੇਕ ਪਾਸੇ ਰਵਿਆ ਪ੍ਰਭ ਏਕ, ਵਿਆਪਕ ਹੈ ਹਰੇਕ ਪਾਸੇ ਸੱਚੇ ਪਾਤਸ਼ਾਹ। ਜਿੱਧਰ ਵੇਖੇਗਾ ਉੱਧਰ ਹੀ ਦਿਸੇਗਾ, ਪਰ ਦਿਸੇਗਾ ਗੁਰੂ ਦੀ ਸਿੱਖਿਆ ਤੇ ਚੱਲ ਕੇ, ਗੁਰੂ ਦੇ ਉਪਦੇਸ਼ ਤੇ ਚੱਲ ਕੇ। ਇਹ ਸੰਵਿਧਾਨ ਉਸ ਪਰਮਾਤਮਾ ਨੇ ਭੇਜਿਆ ਸਾਡੇ ਭਗਤਾਂ, ਸਾਡੇ ਗੁਰੂ ਸਾਹਿਬਾਨ ਦੇ ਥਰੂ। ਇਹ ਸਿੱਖਿਆ ਸਾਨੂੰ ਲਿਖ ਕੇ ਦਿੱਤੀ ਹੈ ਗੁਰੂ ਸਾਹਿਬ ਨੇ ਕਿ ਇੰਜ ਨਹੀਂ, ਇੰਜ ਕਰ, ਰਸਤਾ ਬਦਲ। ਧਰਨ ਆਕਾਸ਼ ਸਭ ਮਹਿ ਪ੍ਰਭ ਪੇਖ। ਧਰਤੀ ਆਕਾਸ਼ ਹਰੇਕ ਥਾਂ ਤੇ ਸਭ ਦੇ ਵਿੱਚ ਪਰਮਾਤਮਾ ਨੂੰ ਵੇਖ, ਵੀ ਜਿੱਧਰ ਵੇਖੇ ਤੂੰ ਹੀ ਤੂੰ, ਹੋਰ ਨਾ ਕੁਛ ਦਿਸੇ। ਤੇ ਸਾਨੂੰ ਦਿਸਦਾ ਤਾਂ ਹੈ, ਪਰ ਦਿਸਦੀ ਮੈਂ ਮੇਰੀ ਹੈ। ਕਿ ਵੱਟ ਥੋੜ੍ਹੀ ਜਿਹੀ ਅਗਾਂਹ ਹੋ ਜੇ, ਸਿੱਧੀ ਹੋ ਜੇ ਤਾਂ ਠੀਕ ਹੈ। ਜਵਾਕ ਬਾਹਰ ਚਲੇ ਜਾਣ ਅਮਰੀਕਾ, ਕੈਨੇਡਾ ਤਾਂ ਵੀ ਠੀਕ ਹੈ। ਕਾਰਾਂ ਵੱਡੀਆਂ ਹੋਣ, ਛੋਟੀਆਂ ਨਾ ਹੋਣ, ਮੋਟਰਸਾਈਕਲ ਤੋਂ ਕਾਰ ਵੱਡੀ ਹੋਵੇ, ਛੋਟੀ ਹੋਵੇ, ਕੋਠਿਆਂ ਤੋਂ ਕੋਠੀ ਬਣ ਜੇ। ਕਈ ਇੱਛਾਵਾਂ ਜਿਹੜੀਆਂ, ਤ੍ਰਿਸ਼ਨਾਵਾਂ ਜਿਹੜੀਆਂ ਸਾਡੀਆਂ ਇੱਛਾਵਾਂ ਸਾਨੂੰ, ਸਾਡੇ ਮਨ ਨੂੰ ਟਿਕਣ ਨਹੀਂ ਦਿੰਦੀਆਂ।
ਪਰ ਹੁਕਮ ਇਹ ਵੀ ਪਰਮਾਤਮਾ ਦਾ ਹੀ ਚੱਲ ਰਿਹਾ, ਪਰ ਇਹਦੇ ਨਾਲ ਸਾਡਾ ਮਨਵਾ ਹਰ ਵੇਲੇ ਬੇਚੈਨ ਰਹਿੰਦਾ ਹੈ। ਮਨ ਦੇ ਸੁੱਖ ਵਾਸਤੇ, ਸ਼ਾਂਤੀ ਵਾਸਤੇ ਤਾਂ ਪਰਮਾਤਮਾ ਨੂੰ ਵਿੱਚ ਟਿਕਾਉਣਾ ਪਏਗਾ, ਇਹ ਤ੍ਰਿਸ਼ਨਾਵਾਂ ਨੂੰ ਇਹਦੇ ਵਿੱਚੋਂ ਬਾਹਰ ਕੱਢ ਕੇ। 14 ਚਾਰ ਕੁੰਟ ਪ੍ਰਭ ਆਪ, ਚੌਹੀ ਪਾਸੇ ਚਾਰ ਕੁੰਟ ਪਰਮਾਤਮਾ ਆਪ ਹੀ ਹੈ। ਇਹ ਵੱਖ-ਵੱਖ ਸ਼ਬਦਾਂ ਦੇ ਵਿੱਚੋਂ ਤੁਕਾਂ ਲਈਆਂ ਗਈਆਂ ਨੇ, ਵੱਖ-ਵੱਖ ਸ਼ਬਦਾਂ ਵਿੱਚੋਂ। 14 ਚਾਰ ਕੁੰਟ ਪ੍ਰਭ ਆਪ, ਸਗਲ ਭਵਨ ਪੂਰਨ ਪ੍ਰਤਾਪ। ਸਗਲ ਭਵਨ, ਸਗਲ ਭਵਨ, ਭਵਨ ਸਰੀਰ ਵੀ ਹੈ। ਸਾਰੇ ਸਰੀਰ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ, ਸਾਰੇ ਜਗਤ ਦੇ ਵਿੱਚ ਪਰਮਾਤਮਾ ਆਪ ਹੀ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ। ਫਿਰ ਸਾਨੂੰ ਕਿਸੇ ਖਾਸ ਥਾਂ ਤੇ ਜਾ ਕੇ ਰੱਬ ਨੂੰ ਲੱਭਣ ਦੀ ਲੋੜ ਨਹੀਂ ਪੈਂਦੀ। ਕੋਈ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਾਣ ਦੀ ਲੋੜ ਨਹੀਂ, ਜਾਂ ਕੋਈ ਵੇਲੇ ਕੁਵੇਲੇ ਵੇਖਣ ਦੀ ਲੋੜ ਨਹੀਂ ਵੀ ਰਾਤ ਨੂੰ ਜਾਵਾਂਗੇ ਤੇ ਨੇੜੇ ਛੇਤੀ ਮਿਲ ਜਾਏਗਾ ਤੇ ਜੇ ਦੁਪਹਿਰੇ ਜਾਵਾਂਗੇ ਤੇ ਨਹੀਂ ਮਿਲੇਗਾ। ਗੁਰੂ ਸਾਹਿਬ ਕਹਿੰਦੇ ਆਪਣੇ ਅੰਦਰ ਹੀ ਝਾਤੀ ਮਾਰ ਲਾ, ਉੱਥੇ ਹੀ ਬੈਠਾ ਮੈਂ, ਕਿਤੇ ਦੂਰ ਨਹੀਂ। ਕਿਉਂਕਿ ਉਹ ਸੂਖਮ ਵੀ ਹੈ, ਅਸਥੂਲ ਵੀ ਹੈ। ਉਹਦੀਆਂ ਬਣਾਈਆਂ ਚੀਜ਼ਾਂ ਵਿੱਚ ਵੇਖੇਗਾ ਉਹਨੂੰ, ਉੱਥੇ ਵੀ ਦਿਸੇਗਾ। ਆਪਦੇ ਅੰਦਰ ਦੇਖੇਗਾ, ਉੱਥੇ ਵੀ ਦਿਸੇਗਾ। ਪਰ ਜਿਹੜੀ ਵਿੱਚ ਗੁਰੂ ਸਾਹਿਬ ਨੇ ਲਾਈ ਹੈ ਨਾ ਸੰਵਿਧਾਨ ਦੀ ਵਿੱਚ ਡੰਡੀ, ਉਸ ਡੰਡੀ ਤੇ ਚੱਲਣਾ ਪਏਗਾ, ਉਸ ਰਸਤੇ ਤੇ। ਸਿੱਧਾ ਥੋੜ੍ਹਾ ਜਿਹਾ ਮੁਸ਼ਕਲ ਹੈ। ਸਿੱਧਾ ਤਾਂ ਉਦੋਂ ਦਿਸਦਾ, ਕਾਮ ਪੜੈ ਹਰ ਸਿਮਰੀਐ, ਐਸਾ ਸਿਮਰੋ ਨਿਤ। ਜਦੋਂ ਸਾਨੂੰ ਕੋਈ ਕੰਮ ਪੈਂਦਾ ਨਾ, ਤਕਲੀਫ ਪੈਂਦੀ, ਪ੍ਰੋਬਲਮ ਪੈਂਦੀ, ਕਿਤੋਂ ਟੈਲੀਫੋਨ ਅੱਲਾ ਵੱਲਾ ਜਿਹਾ ਆ ਜਾਂਦਾ ਜਾਂ ਕਿਤੇ, ਫਿਰ ਅਸੀਂ ਬੜੀਆਂ ਅੰਦਰ ਖਾਤੇ ਅਰਦਾਸਾਂ ਕਰਦੇ ਹਾਂ, ਅੱਖਾਂ ਮੀਟ ਮੀਟ ਕੇ, ਹੱਥ ਜੋੜ ਜੋੜ ਕੇ, ਸੱਚੇ ਪਾਤਸ਼ਾਹ ਇਉਂ ਨਹੀਂ ਇਉਂ ਕਰ। ਤੇ ਗੁਰੂ ਸਾਹਿਬ ਕਹਿੰਦੇ ਹਰ ਵੇਲੇ ਇਹੋ ਜਿਹਾ ਸਿਮਰ। ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ। ਹਰ ਕੀਰਤਨ, ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ। ਉਸ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹੋ, ਹਮੇਸ਼ਾ ਕਰਦਾ ਰਹੋ, ਹਰ ਵੇਲੇ ਕਰਦਾ ਰਹੋ, ਮਨ ਦੇ ਵਿੱਚ ਕਰਦਾ ਰਹੋ, ਕੋਈ ਵੀ ਕੰਮ ਕਾਰ ਕਰਦਾ ਤਾਂ ਵੀ ਕਰਦਾ ਰਹੋ, ਦੁੱਖ ਤਕਲੀਫ ਵਿੱਚ ਵੀ ਕਰਦਾ ਰਹੋ, ਸੁੱਖ ਦੇ ਵਿੱਚ ਵੀ ਕਰਦਾ ਰਹੋ, ਹਰ ਵੇਲੇ ਕਰਦਾ ਰਹੋ। ਇਹ ਐਸਾ ਧਰਮ ਹੈ ਜਿਸ ਦਾ ਫਲ ਜ਼ਰੂਰ ਮਿਲਦਾ ਹੈ ਇਸ ਕੀਰਤਨ ਦਾ। ਤੇ ਇਹ ਕੀਰਤਨ ਦੂਜਾ ਨਹੀਂ, ਹਾਂ ਢੋਲਕੀਆਂ ਛਣਕਿਆਂ ਨੂੰ ਆਪਦੇ ਚੇਤੇ ਵਿੱਚ ਪਰਮਾਤਮਾ ਦੀ ਯਾਦ ਨੂੰ ਵਸਾਉਣਾ, ਇਹ ਹੈ ਕੀਰਤਨ।
ਪਰਮਾਤਮਾ ਨੂੰ ਹਰ ਥਾਂ ਤੇ ਵੇਖਣਾ, ਆਪਣੇ ਵਿੱਚ ਵੀ ਵੇਖਣਾ ਤੇ ਉਹਦੀਆਂ ਬਣਾਈਆਂ ਚੀਜ਼ਾਂ ਵਿੱਚ। ਕਹਿੰਦਾ ਸਭ ਮਹਿ ਪੂਰ ਰਹੇ ਪਾਰ ਬ੍ਰਹਮ, ਕਿਉਂਕਿ ਪਰਮਾਤਮਾ ਹਰੇਕ ਦੇ ਵਿੱਚ ਵਿਆਪਕ ਰੂਪ ਵਿੱਚ ਵਸ ਰਿਹਾ। ਪਹਿਲਾਂ ਵੀ ਗੱਲ ਹੋਈ ਹੈ। ਨਾਨਕ ਹਰ ਕੀਰਤਨ ਕਰ ਅਟਲ ਲੇਹੁ ਧਰਮ। ਇਹ ਸਿਫਤ ਸਲਾਹ ਨੂੰ ਕੀਰਤਨ ਕਿਹਾ ਹੈ, ਪਰਮਾਤਮਾ ਦੀ ਸਿਫਤ ਸਲਾਹ ਨੂੰ ਪਰਮਾਤਮਾ ਦਾ ਕੀਰਤਨ ਕਿਹਾ ਹੈ। ਉਸ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹੋ, ਸਿਫਤ ਸਲਾਹ ਕਰਦਾ ਰਹੋ, ਭਾਵ ਉਹਦਾ ਕੀਰਤਨ ਕਰਦਾ ਰਹੋ। ਉਹਦੀ ਯਾਦ ਵਿੱਚ ਆਪਣੇ ਮਨ ਨੂੰ ਟਿਕਾਈ ਰੱਖ, ਜਿਹੜਾ ਕਿ ਚਾਰ ਚੁਫੇਰੇ ਭੱਜਾ ਫਿਰਦਾ ਦਹਿ ਦਿਸ ਵੀ ਚਾਰ ਕੁੰਟ ਵੀ, ਪਰ ਉਹਦਾ ਪਰਮਾਤਮਾ ਹਰੇਕ ਥਾਂ ਤੇ ਹਰੇਕ ਦੇ ਵਿੱਚ ਹੈ, ਤੇਰੇ ਵਿੱਚ ਵੀ, ਉੱਥੇ ਵੇਖ। ਮਨ ਨੂੰ ਇੱਕ ਥਾਂ ਤੇ ਟਿਕਾ ਕੇ ਰੱਖ। ਧਾਵਤ ਮਨ ਰਾਖੈ ਇੱਕ ਠਾਏ। ਧਾਵਤ ਮਨ, ਜਿਹੜਾ ਭੱਜਾ ਫਿਰਦਾ ਮਨ ਹੈ, ਚਾਰੇ ਵਿੱਚ ਭੱਜਾ ਫਿਰਦਾ, ਕਿਹਦੇ ਵਿੱਚ? ਤ੍ਰਿਸ਼ਨਾ ਦੇ ਵਿੱਚ ਜਾਂ ਹਉਮੈ ਦੇ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਦੇ ਵਿੱਚ, ਵਿਕਾਰਾਂ ਦੇ ਵਿੱਚ, ਉਹਨਾਂ ਦੇ ਖਿੱਚਾਂ ਦੇ ਵਿੱਚ ਮੱਚਦਾ ਰਹਿੰਦਾ, ਸੜਦਾ ਰਹਿੰਦਾ। ਕਹਿੰਦਾ ਉਹਦੇ ਵਿੱਚੋਂ ਕੱਢ ਕੇ ਰੱਖ ਇਹਨੂੰ। ਧਾਵਤ ਮਨ ਰਾਖੈ ਇੱਕ ਠਾਏ, ਇੱਕ ਥਾਂ ਤੇ ਇੱਕ ਸੈਂਟਰ ਦੇ ਵਿੱਚ ਟਿਕਾ ਕੇ ਰੱਖ। ਤੇ ਉਹ ਕਿਹੜੀ ਸੈਂਟਰ ਹੈ? ਉਹਦੀ ਯਾਦ ਪਰਮਾਤਮਾ ਦੀ, ਦੁੱਖ ਵਿੱਚ ਵੀ ਸੁੱਖ ਵਿੱਚ ਵੀ। ਤਨ ਮਨ ਸੁੱਧ ਜਪਤ ਹਰਿ ਨਾਇ। ਉਸ ਯਾਦ ਦੇ ਨਾਲ ਤਨ ਵੀ ਮਨ ਵੀ ਸੁੱਧ ਹੋਵੇਗਾ, ਹੋਰ ਕੋਈ ਤਰੀਕਾ ਨਹੀਂ। ਨਹੀਂ ਤਾਂ ਜਿੱਥੇ ਮਰਜ਼ੀ ਨਹਾਉਂਦਾ ਤੁਰ। ਨਹਾਵਣ ਚੱਲੇ ਤੀਰਥੀ ਮਨ ਖੋਟਾ ਤਨ ਚੋਰ, ਇੱਕ ਭਉ ਲੱਥੇ ਨਹਾਤਿਆਂ ਦੋਏ ਭਉ ਚੜਿਓ ਸੋਰ। ਬਾਹਰ ਧੋਤੀ ਤੂਮੜੀ ਅੰਦਰ ਵਿਰਸ ਨਕੋਰ, ਸਾਧ ਭਲੇ ਅਣ ਨਹਾਤਿਆਂ ਚੋਰ ਸੇ ਚੋਰਾ ਚੋਰ। ਚੋਰ ਨੇ ਚੋਰ ਹੀ ਰਹਿਣਾ, ਜਿੰਨਾ ਮਰਜ਼ੀ ਉਹਨੂੰ ਗੰਗਾ ਜਲ ਨਾਲ ਨਵਾ ਦਿਓ। ਤੁੰਮੇ ਨੇ ਕੌੜਾ ਹੀ ਰਹਿਣਾ, ਜਿੰਨਾ ਮਰਜ਼ੀ ਉਹਨੂੰ ਮਿੱਠੇ ਪਾਣੀ ਨਾਲ ਧੋਈ ਜਾਓ। ਤੇ ਮਨ ਤਨ ਤਾਂ ਸ਼ੁੱਧ ਹੋਵੇਗਾ ਹਰ ਨਾਏ, ਹਰ ਕੀਰਤਨ ਨਾਲ, ਹਰੀ ਦੀ ਯਾਦ ਨਾਲ, ਉਸ ਪਰਮਾਤਮਾ ਦੀ ਮਿੱਠੀ ਯਾਦ ਨਾਲ। ਹੋਰ ਕੋਈ ਰਸਤਾ ਨਹੀਂ ਮਿੱਤਰੋ। ਤੇ ਮਨ ਇੱਕ ਥਾਂ ਤੇ ਤਾਂ ਟਿਕੇਗਾ ਜੇਕਰ ਸਾਡੇ ਮਨ ਦੇ ਵਿੱਚ ਸੰਤੋਖ ਆਵੇਗਾ, ਸਤ ਆਵੇਗਾ, ਸੱਚ। ਤੇ ਜੇਕਰ ਅਸੀਂ ਗਲਤ ਹਾਂ, ਅਸੀਂ ਤਾਂ ਆਪਣੇ ਆਪ ਨੂੰ ਗਲਤ ਮੰਨਣ ਲਈ ਤਿਆਰ ਨਹੀਂ ਤੇ ਦੂਜੇ ਨੂੰ ਗਲਤ ਦੱਸਦੇ ਹਾਂ। ਮਨ ਸੰਤੋਖ ਸਰਬ ਜੀ ਦਇਆ, ਇਹ ਮੰਤਰ ਹੈ ਮਨ ਨੂੰ ਇੱਕ ਥਾਂ ਤੇ ਟਿਕਾਉਣ ਦਾ। ਮਨ ਸੰਤੋਖ ਕਹਿੰਦਾ ਸਰਬ ਜੀ ਦਇਆ, ਦਇਆ ਦੀ ਦ੍ਰਿਸ਼ਟੀ ਨਾਲ ਵੇਖ ਹਰੇਕ ਨੂੰ, ਦਇਆ ਕਰ ਹਰੇਕ ਤੇ, ਜਿੰਨੇ ਜੋਗਾ ਵੀ ਹੈਗਾ। ਜਿਹੜਾ ਮਨੁੱਖ ਆਪਣੇ ਮਨ ਵਿੱਚ ਸੰਤੋਖ ਧਾਰਦਾ ਹੈ, ਸਭ ਜੀਵਾਂ ਨਾਲ ਦਇਆ ਪਿਆਰ ਵਾਲਾ ਸਲੂਕ ਕਰਦਾ ਹੈ। ਤੇ ਅਸੀਂ ਕਿਹੜੀ ਦਇਆ ਨਾਲ ਕਰਦੇ ਹਾਂ? ਅਸੀਂ ਤਾਂ ਦਾਤਰੀ ਵਾਲੀ, ਆਰੀ ਵਾਲੀ ਦਇਆ ਸਾਡੇ ਕੋਲੇ, ਵੱਢ ਲਓ ਕਿਸੇ ਦਾ ਢਿੱਡ ਜਿੰਦਾ ਵੱਢਿਆ ਜਾਂਦਾ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਵਰਤ ਸੰਪੂਰਨ ਭਇਆ। ਪਰਮਾਤਮਾ ਨੂੰ ਮਿਲਣ ਦਾ ਬਸ ਇਹੀ ਤਰੀਕਾ ਹੈ, ਕਾਮਯਾਬੀ ਦਾ ਇਹੀ ਤਰੀਕਾ ਹੈ, ਮਨ ਸੰਤੋਖ ਸਰਬ ਜੀ ਦਇਆ। ਇੰਦਰੀ ਬਸ ਕਰ ਸੁਨੋ ਹਰ ਨਾਮ। ਇੰਦਰੀ, ਸਾਡੇ ਗਿਆਨ ਇੰਦਰੀ, ਅੱਖ, ਕੰਨ, ਨੱਕ, ਸਾਰਾ ਕੁਛ ਸਰੀਰ ਨੂੰ ਜੋ ਕੁਛ ਸੱਚੇ ਪਾਤਸ਼ਾਹ ਨੇ ਇੰਦਰੀਆਂ ਲਾਈਆਂ ਨੇ, ਇਹਨਾਂ ਨੂੰ ਕੰਟਰੋਲ ਦੇ ਵਿੱਚ ਰੱਖ। ਭੱਜੇ ਫਿਰਦੇ ਬਾਹਰ, ਅੱਖਾਂ ਸਾਡੀਆਂ ਕੀ ਕਰਦੀਆਂ ਫਿਰਦੀਆਂ, ਕੰਨ ਕੀ ਕਰਦੇ ਫਿਰਦੇ, ਮੂੰਹ ਸਾਡਾ ਕੀ ਕੁਛ ਬੋਲੀ ਜਾਂਦਾ। ਇੰਦਰੀ ਬਸ ਕਰ, ਬਸ ਦੇ ਵਿੱਚ ਰੱਖ। ਸੁਨੋ ਹਰ ਨਾਮ, ਫਿਰ ਸੱਚੇ ਪਾਤਸ਼ਾਹ ਦਾ ਕੀਰਤਨ ਸੁਣੇਗਾ, ਹਰੀ ਦਾ ਨਾਮ ਸੁਣੇਗਾ, ਤੇ ਨਹੀਂ ਤੇ ਇਹ ਤਾਂ ਪਾਸੋਂ ਹੀ ਲੰਘ ਜਾਂਦਾ ਹੈ, ਇਹ ਤਾਂ ਮਨ ਦੇ ਨੇੜੇ ਨਹੀਂ ਜਾਂਦਾ। ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ ਤਾਂ ਅੱਖਾਂ ਮੀਟ ਕੇ ਵੀ ਬਹਿੰਦੇ ਹਾਂ। ਬਾਬਾ ਜੀ ਪੜ੍ਹ ਰਹੇ ਹੁੰਦੇ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਕੀ ਪੜ੍ਹ ਰਹੇ ਆ। ਅਰਦਾਸ ਹੋਈ ਤੇ ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਚਲੋ, ਬੋਲਿਆ ਚਾਲਿਆ ਮਾਫ, ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।